ਹਾਂ, ਕਿਹੜੇ ਵੇਲੇ ਦਾ ਗਿਆ ਹੋਇਆ ਆ? ਮੈਂ ਤਾਂ ਕੱਦੀ ਤੈਨੂੰ ਫੋਨ ਕਰੀ ਜਾਨੀ ਆ ਵੀ ਆ ਜਾ, ਆ ਜਾ, ਕੀ ਲੈ ਕੇ ਆਇਆ? ਦੋ ਫੋਨ ਤਾਂ ਮੈਂ ਕਹਿੰਦਾ ਯਾਰ ਤੈਂ ਕਰਤੇ ਹਨਾ?
ਨਾ, ਮੈਂ ਨਹੀਂ ਕੀਤੇ।
ਕਹਿ ਝੂਠ ਕਹਿ ਦੇ ਕਿ ਹਾਂ ਮੈਂ ਕੀਤੇ ਦੀ, ਕਹਿ ਤੂੰ ਚੱਕਿਆ ਨਹੀਂ। ਆ ਕੀ ਲੈ ਕੇ ਆਇਆ? ਨਾ ਨਾਲੇ ਮੈਂ ਉਹਨਾਂ ਨੂੰ ਉਦਣ ਕਹਿ ਕੇ ਆਈ ਆ ਵੀ ਇਹਨੂੰ ਆਹ ਚੀਜ਼ਾਂ ਨਾ ਦਿਆ ਕਰੋ, ਆਹ ਤਾਂ ਇਹਨੂੰ ਜਮਾ ਹੀ ਨਾ ਦਿਆ ਕਰੋ, ਸੈਂਟ ਬੈਂਟ ਜੇ। ਦੁਕਾਨਦਾਰ ਨੂੰ ਮੈਂ ਕਹਿ ਕੇ ਲੈ ਦੇ ਲੈ, ਪਾੜਤਾ ਬਿੱਲ, ਬਿੱਲ ਪਾੜਤਾ।
ਆਹ ਨਹੀਂ ਦੇਖਣ ਵਾਲੀ ਚੀਜ਼।
ਮੈਨੂੰ ਕੀ, ਮੈਂ ਕਿਹੜਾ ਦੇਣੇ ਨੇ ਪੈਸੇ। ਆਹ ਭਾਈ ਸਾਡਾ ਮੁੱਕ ਗਿਆ ਸੀ, ਚੱਲ ਆਹ ਤਾਂ ਤੇਰੇ ਕੰਮ ਦੀਆਂ ਚੀਜ਼ਾਂ ਨੇ ਸਾਡੇ।
ਉਹ ਮਰਿਆ।
ਆਹ ਤਾਂ ਕੰਮ ਦੀਆਂ ਹੀ ਨੇ ਦੋ। ਆਹ ਵੀ ਕੰਮ ਦੀ ਹੋਈ ਆ ਇਹ ਹੋਰ ਦੀ। ਆਹ ਸ਼ਰਟ ਲਿਆਂਦੀ, ਦਿਖਾਈ ਖੋਲ ਕੇ, ਖੋਲ ਕੇ ਦਿਖਾਈ,
ਹੂੰ ਹੂੰ ਇਹਦੇ ਨਾਲ ਇਦਾਂ ਦੀ ਪੱਗ ਲੈਣੀ ਆ। ਸੋਹਣੀ ਆ। ਖੁੱਲੀ ਹੋਊ ਮੇਰੇ ਨਾਲ ਤਾਂ।
ਸੋਹਣੀ। ਚਲ ਮੈਂ ਪਾ ਲੂੰ।
ਐਕਸਲ ਆ ਨਾ ਮੇਰੇ ਸਾਈਜ਼?
ਨਹੀਂ, ਇੰਨੀ ਵੀ ਨਹੀਂ ਖੁੱਲੀ, ਠੀਕ ਆ, ਠੀਕ ਆ।
ਮੈਨੂੰ ਲੱਗਦਾ।
ਫਿਰ ਬਾਹਲੀ ਤੰਗ ਜੀ ਆ ਜਾਂਦੀ, ਐਕਸਲ ਲਈ ਆਉਣੀ ਆ।
ਨੱਕੂ ਦਾ ਕਰੇ।
ਹੂੰ।
ਨਾ ਮੈਂ ਉਹਨਾਂ ਨੂੰ ਕਿਹਾ ਸੀ ਭਾਈ ਇਹਨੂੰ ਆਹ ਸੈਂਟ, ਥੱਪੜ ਮਾਰੂੰਗੀ ਇਹਨੂੰ, ਨਾ ਦਿਆ ਕਰੋ ਸੈਂਟ ਸੁੰਟ ਚ।
ਤੁਹਾਨੂੰ ਗਰੀਬਾਂ ਨੂੰ।
ਲੈ
ਅਗਲੇ ਨੇ ਦੁਕਾਨ ਚਲਾਉਣੀ ਆ।
ਇੱਤਰ ਬਿੱਤਰ। ਆਹ ਕੀ ਲਿਆਂਦਾ? ਵਾਓ, ਇਹਦੀ ਤਾਂ ਮੈਨੂੰ ਬਹੁਤ ਲੋੜ ਸੀ। ਹੋ ਹੋ ਮਾਈ ਗੋਡ, ਮਿੰਨੀ ਟ੍ਰਾਈਪੋਡ ਆ ਗਿਆ। ਓਏ ਸੱਚੀ ਤੈਨੂੰ ਕਿਵੇਂ ਪਤਾ ਸੀ ਵੀ ਇਹ ਮੈਨੂੰ ਚਾਹੀਦਾ? ਵਾਓ।
ਮਾਮਾ ਨੂੰ ਨਾ ਪਤਾ ਹੋਵੇ, ਹੋਰ ਕਿਹਨੂੰ ਪਤਾ ਹੋਊ?
ਹਾਂ, ਇਹ ਮੇਰੀ ਮੰਮੀ। ਅੱਜ ਤੁਹਾਨੂੰ ਮੇਰੀ ਮੰਮੀ ਦਿਖਾਣਾ।
ਨਾ।
ਆਹ ਦੇਖੋ ਮੇਰੀ ਮੰਮੀ, ਆਹ ਦੇਖ ਮੰਮੀ, ਮੰਮੀ ਮੈਨੂੰ ਪਾਰੀ ਤਾਂ ਕਰ ਦਿਆ ਕਰ।
ਆਹੋ।
ਹਾਏ, ਆ ਮੇਰੀ ਮਾਂ ਆ, ਮਾਂ, ਇਹ ਮੇਰੀ ਮਾਂ ਆ, ਛੋਟੀ ਮਾਂ। ਲੈ ਇਹ ਤੇ ਦੁਨੀਆ ਨੂੰ ਭੁਲੇਖਾ ਵੀ ਇਹਦੀ ਮਾਂ ਮਰ ਗਈ।
ਮੈਂ ਨਹੀਂ ਚਾਹੁੰਦਾ ਮੈਂ ਕਿਸੇ ਦਾ ਕ੍ਰਸ਼ ਬਣ ਜਾਂ, ਜਿਹਦਾ ਦਿਲ ਕਰਦਾ ਭਰਾ ਮੰਨ ਲਓ।
ਹਾਂ ਨਹੀਂ, ਲੋਕਾਂ ਨੂੰ ਲੱਗਦਾ ਇਹਦੀ ਮਾਂ ਮਰ ਗਈ, ਐ ਨਹੀਂ ਪਤਾ ਤੇ ਮੇਰੀ ਮਾਂ ਹੈਗੀ ਆ।
ਲੈ।
ਤੇ ਆਹ ਤੇ ਮੇਰੀ ਮਾਂ ਹੈਗੀ ਆ, ਹੈਗੀ ਮੇਰੀ ਮਾਂ।
ਹੈਗਾ ਹੈਗਾ ਹੈਗਾ।
ਮਾਮਾ ਦੇ ਸਿਰ ਤੇ ਆਹ ਤੇ ਹਜ਼ਾਰ ਨਿਕਾਸ ਵੀ ਦਿੱਤਾ।
ਨਾ ਆਹ ਲਾ ਲਾ ਦੱਸ।
ਆ ਮੈਂ ਤਾਂ ਹੱਲ ਕੰਮ ਕਰਨਾ ਭਰਾਵਾ, ਥੋੜੀ ਦੇਰ ਲਈ ਬਸ ਬਸ।
ਲਾ ਲਾ ਮੈਨੂੰ।
ਹਾਂ, ਆ ਦੇਖੋ ਸਮੈਲ ਬਹੁਤ ਸੋਹਣੀ ਆ ਮੇਰੀ ਸੜੀ ਜੀ ਬਾਂਹ। ਹਾਂ, ਹੋਰ ਕੀ ਲੈ ਕੇ ਆਇਆ?
ਲੈ ਇੱਕ ਹੋਰ ਚੀਜ਼
ਨੀ ਮੈਂ ਮਰਨ ਦੀ, ਆ ਮੁੰਡਾ ਕਿੰਨਾ ਖਰਚੀਲਾ।
ਦਿਖਾਈ ਮਾੜਾ ਜਿਹਾ, ਦਿਖਾਈ।
ਲੈ
ਵਧੀਆ।
ਲੈ, ਲੱਗਦਾ ਵਧੀਆ।
ਲੈ।
ਤੀਏ ਦਿਨ ਉਹਦਾ ਝੱਗਾ ਬਦਲ ਦੂ, ਤੀਏ ਦਿਨ ਉਹਦਾ ਝੱਗਾ ਬਦਲ ਦੂ।
ਜ਼ਰੂਰਤ ਆ ਸਾਡੇ ਚ ਤਾਂ ਬਦਲਦੇ ਆ, ਲੋਕਾਂ ਤੋਂ ਆਪਦੇ ਨਹੀਂ ਬਦਲੇ ਹੁੰਦੇ। ਲੋਕਾਂ ਦੇ ਹੀ ਘਰ ਦੇਖ ਹੁੰਦੇ ਨੇ।
ਹੂੰ।
ਕਿੰਨੀ। ਹਾਂਜੀ ਜੀ, ਆ ਜੀ ਖੁਸ਼ ਹੋ ਹੁਣ?
ਹੂੰ।
ਚਿਕਨ ਬਰਗਰ ਹੀ ਆ।
ਓ ਨਹੀਂ, ਵੈਜ ਆ।
ਖਾ ਲੋ, ਖਾ ਲੋ।
ਹਾਂ, ਖਾ ਲੂਗਾ, ਵੈਜ ਆ। ਸਵਾਦ ਆ।
ਆਲੂ ਟਿੱਕੀ, ਉਹ ਆਲੂ ਟਿੱਕੀ ਨਾਲੇ ਕਰਤਾ ਵਾ ਵੜਤਾ।
ਆਲੂ ਟਿੱਕੀ ਥੋੜੀ, ਬਰਗਰ।
ਆਲੂ ਟਿੱਕੀ ਆ, ਆਲੂ ਟਿੱਕੀ ਬਰਗਰ।
ਆਲੂ ਟਿੱਕੀ ਆ,
ਆਲੂ ਟਿੱਕੀ ਕਿਵੇਂ ਹੋ ਜੂਗੀ?
ਆਲੂ ਟਿੱਕੀ, ਆਲੂ ਟਿੱਕੀ।
ਲੈ। ਆਲੂ ਟਿੱਕੀ ਬਰਗਰ ਨਹੀਂ ਆ,
ਕਰਤਾ।
ਓਹੋ, ਆਲੂ ਵਾਲੀ ਰੋਟੀ, ਆਲੂ ਵਾਲੇ ਪਕੌੜੇ, ਆਲੂ ਵਾਲਾ ਬਰਗਰ, ਆਲੂ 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 ਆਲੂ।
ਆਲੂ ਵਾਲਾ ਤਾਂ।
जब तक समोसे में आलू रहेगा।
ਕਹਿੰਦੇ ਬੁਲਟ ਵੀ ਕੋਈ ਉਹੀ ਰੱਖ ਸਕਦਾ ਆ, ਹਨਾ? ਸੋਹਣਾ ਲੱਗਦਾ ਵੀ ਬੁਲਟ ਵੀ ਕਹਿੰਦੇ ਉਹੀ ਰੱਖ ਸਕਦਾ ਵੀ ਕੋਈ ਜਿਗਰੇ ਵਾਲਾ ਹੀ, ਵੀ ਨਹੀਂ ਤਾਂ 20-20 ਕਿੱਲੇ ਵਾਲੇ ਵੀ ਕਹਿੰਦੇ ਸਕੂਟਰੀਆਂ ਬੈਟਰੀ ਵਾਲੀਆਂ ਚੱਕੀ ਫਿਰਦੇ ਨੇ।
ਪਾੜਦੇ ਪਾੜਦੇ ਝਰੀਟ।
ਕੋਈ ਝਰੀਟ ਕਿੱਥੇ ਮੱਚ ਗਈ ਆ ਲੱਗਿਆ ਹੋਊਗਾ। ਨਹੀਂ ਤਾਂ ਕਹਿੰਦੇ 20-20 ਕਿੱਲੇ ਵਾਲੇ ਵੀ ਸਕੂਟਰੀਆਂ ਚੱਕੀ ਫਿਰਦੇ ਨੇ, ਇਹ ਵੀ ਕੋਈ ਜਿਗਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਪਤਾ ਨਹੀਂ ਪਹਿਲਾਂ ਵੀ ਵੀਡੀਓ ਬਣਾਈ ਸੀ, ਹੁਣ ਮੈਨੂੰ ਪਤਾ ਨਹੀਂਗਾ, ਜਦੋਂ ਆਪਾਂ ਐਡੀਟਿੰਗ ਕਰਾਂਗੇ ਫਿਰ ਦੇਖਾਂਗੇ ਹਨਾ ਵੀ ਥੋੜੀ ਬਾਹਲੀ ਵੀਡੀਓ ਬਣੀ ਸੀ ਜਾਂ ਨਹੀਂ ਸੀ ਬਣੀ, ਉਹ ਨਹੀਂ ਮੈਨੂੰ ਪਤਾ। ਤੇ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹਾਈਪ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਐਂਡ ਤੱਕ ਵਾਚ ਕਰਕੇ ਤੇ ਵੀਡੀਓ ਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਹੜੀ ਗੱਲਬਾਤ ਵਧੀਆ ਲੱਗੀ, ਤੁਹਾਨੂੰ ਕੀ ਵਧੀਆ ਲੱਗਿਆ, ਕੀ ਕੁਛ ਗੁੱਸਾ ਆਇਆ ਕਿਸੇ ਗੱਲ ਤੇ ਜਾਂ ਤੁਹਾਨੂੰ ਪਿਆਰ ਆਇਆ ਕਿਸੇ ਗੱਲ ਤੇ, ਕੋਈ ਵੀ ਗੱਲਬਾਤ ਆ ਤੁਸੀਂ ਜੋ ਵੀ ਹੈਗਾ ਕਮੈਂਟਸ ਦੇ ਵਿੱਚ ਲਿਖ ਕੇ ਜ਼ਰੂਰ ਜਾਇਓ, ਠੀਕ ਹੈ ਜੀ। ਕੋਈ ਬਾਤ ਘੱਟ ਲੱਗੀ, ਜਿਵੇਂ ਹੁਣ ਪਿੱਛੇ ਭਾਂਡੇ ਪਏ ਆ ਹਨਾ, ਪਤਾ ਨਹੀਂ ਕੀ ਮੱਛਰ ਜਿਹਾ ਫਿਰਦਾ ਸੀ ਵੀ ਉਹ ਧੋਣ ਵਾਲੇ ਆ। ਹੁਣ ਕਈ ਭੈਣ ਭਰਾ ਕਹਿੰਦੇ ਨੇ ਪਹਿਲਾਂ ਭਾਂਡੇ ਧੋ ਲਾ ਜਾ ਕੇ ਹਨਾ, ਵੀ ਇਹ ਸਾਰੇ ਕੰਮ ਮੈਂ ਹੀ ਕਰਨੇ ਨੇ, ਮੈਨੂੰ ਇਹ ਪਤਾ, ਮੈਂ ਹੀ ਕੈਮਰਾ ਔਨ ਕਰਨਾ, ਮੈਂ ਹੀ ਚੈਨਲ ਬਣਾਇਆ, ਮੈਨੂੰ ਇਹ ਪਤਾ ਇਹ ਸਾਰਾ ਕੰਮ, ਭਾਂਡੇ ਵੀ ਮੈਂ ਹੀ ਧੋਣੇ ਆ ਤੇ ਵੀਡੀਓ ਵੀ ਮੈਂ ਹੀ ਬਣਾਉਣੀ ਆ, ਰੋਟੀ ਵੀ ਮੈਂ ਹੀ ਬਣਾਉਣੀ ਆ। ਟਾਈਮ ਆ ਜਿਹੜਾ ਸ਼ਾਇਦ 8 ਵੱਜ ਗਏ ਹੋਣੇ ਨੇ, ਪਹਿਲੀ ਵੀਡੀਓ ਤੁਸੀਂ ਵਾਚ ਕਰ ਲਈ ਸ਼ਾਇਦ 8 ਕੁ ਵੱਜ ਗਏ, ਮੈਨੂੰ ਨਹੀਂ ਪਤਾ, ਮੈਂ 7 ਕੁ ਵਜੇ ਪਬਲਿਸ਼ ਕਰੀ ਆ। ਤੇ ਉਸ ਤੋਂ ਬਾਅਦ ਮੇਰਾ ਕਾਫੀ ਜ਼ਿਆਦਾ ਮੇਰਾ ਫੋਨ ਦਾ ਕੰਮ ਸੀਗਾ, ਉਹ ਮੈਂ ਕਰਨਾ ਸੀ ਤੇ ਕੁਛ ਥੋੜਾ ਜਿਹਾ ਨਵਾਂ ਸਿੱਖਣ ਦੀ ਕੋਸ਼ਿਸ਼ ਕਰਦੇ ਆ ਹਨਾ, ਵੀ ਜਿਸ ਫੀਲਡ ਦੇ ਵਿੱਚ ਬੰਦਾ ਪੈ ਜਾਂਦਾ ਫਿਰ ਉੱਥੇ ਆਪਾਂ ਰੋਜ਼ ਨਵਾਂ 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 ਕੁਛ ਸਿੱਖਣ ਨੂੰ ਮਿਲਦਾ ਆ ਤੇ ਸਿੱਖਣ ਦੀ ਕੋਸ਼ਿਸ਼ ਵੀ ਕਰਦੇ ਆ ਹਨਾ। ਵੀ ਬਾਕੀ ਜਿਹੜਾ ਇਹ ਮੈਨੂੰ ਦੁਨੀਆ ਦਾ ਤੇ ਉਹ ਮੋਹ ਪਿਆਰ ਮੈਨੂੰ ਜਮਾਂ ਹੀ ਨਹੀਂ ਆਉਂਦਾ, ਉਹਦੀ ਵਜ੍ਹਾ ਵੀ ਦੁਨੀਆਦਾਰੀ ਹੋਈ ਆ, ਸਾਰੀ ਇਹ ਦੁਨੀਆ ਹੀ ਆ ਹਨਾ। ਵੀ ਸਾਰੀ ਦੁਨੀਆ ਨੂੰ ਬਹੁਤ ਨੇੜੇ ਤੋਂ ਦੇਖਿਆ ਤੇ ਬਹੁਤ ਹੀ ਕਰੀਬ ਤੇ ਜਾ ਕੇ ਹਨਾ ਸਾਰਿਆਂ ਦਾ ਬਹੁਤ ਕਰਦੇ ਸੀ, ਬਹੁਤ ਕਰਦੇ ਸੀ ਅਸੀਂ। ਹੁਣ ਬੱਚੇ ਤਾਂ ਚਲੋ ਬੱਚਿਆਂ ਨੇ ਕੀ ਕਰਨਾ, ਬੱਚਿਆਂ ਦੇ ਸਾਹਮਣੇ ਜੋ ਸਾਡੇ ਨਾਲ ਹੋਈ ਜਾਂਦਾ ਆ ਹਨਾ, ਵੀ ਹਰੇਕ ਸਾਨੂੰ ਨਫ਼ਰਤ ਕਰਦਾ, ਨਫ਼ਰਤ ਕਰਦਾ, ਕਰੀ ਜਾਓ, ਜਿਹਨੇ ਜੋ ਕਰਨਾ ਰੱਜ ਕੇ ਕਰੋ। ਜਦੋਂ ਅਸੀਂ ਤੁਹਾਨੂੰ ਰੱਜ ਕੇ ਪਿਆਰ ਕਰਦੇ ਸੀਗੇ ਨਾ, ਤੁਸੀਂ ਸਾਡੇ ਨਹੀਂ ਹੋਏ। ਤੇ ਜਦੋਂ ਹੁਣ ਅਸੀਂ ਮੈਂ ਕਿਸੇ ਨੂੰ ਪਿਆਰ ਨਹੀਂ ਕਰਦੀ, ਮੈਂ ਆਪਣੇ ਦੋ ਬੱਚੇ ਤੇ ਮੇਰੇ ਆਪਣੇ ਪਸ਼ੂ, ਮੇਰਾ ਆਪਣਾ ਘਰ ਤੇ ਮੇਰੀ ਆਪਣੀ YouTube family, ਚਾਹੇ ਉਹ ਮੇਰੇ ਨਫ਼ਰਤ ਕਰਨ ਵਾਲੇ ਵੀ ਨੇ YouTube family ਦੇ ਵਿੱਚ, ਠੀਕ ਆ, ਜਿਹੜੇ ਰੋਜ਼ ਵੀਡੀਓ ਦੇਖਦੇ ਨੇ ਉਹਨਾਂ ਨੂੰ ਮੈਂ ਪਿਆਰ ਕਰਦੀ ਆ, ਉਹਨਾਂ ਨੂੰ ਮੈਂ ਧੰਨਵਾਦ ਕਰਦੀ ਆ ਉਹਨਾਂ ਦਾ। ਬਾਕੀ ਜਿਹੜੇ ਭੌਂਕਦੇ ਭੌਂਕੀ ਜਾਣ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਠੀਕ ਆ। ਮੈਂ ਆਪਣਾ ਕੰਮ ਕਰਨਾ, ਮੈਂ ਆਪਣੀ ਵੀਡੀਓ ਬਣਾਉਣੀ ਆ, ਮੈਂ ਆਪਣੇ ਘਰ ਤੋਂ ਵੀਡੀਓ ਬਣਾਉਣੀ ਆ, ਮੈਂ ਕਿਤੇ ਡੱਬਾ ਚੱਕ ਕੇ ਕੰਮ ਤੇ ਨਹੀਂ ਜਾਂਦੀ। ਤੇ ਜੇ ਜਾਵਾਂ ਵੀ ਕਿਸੇ ਕੰਮ ਤੇ, ਉਹ ਕੰਮ ਮਾੜਾ ਨਹੀਂ ਹੁੰਦਾ। ਜਾਰੀ ਮਿਹਣਾ ਚੋਰੀ ਮਿਹਣਾ, ਕੰਮ ਦਾ ਕੋਈ ਮਿਹਣਾ ਨਹੀਂ ਹੈਗਾ, ਠੀਕ ਆ। ਵੀ ਜੇ ਕਿਸੇ ਨੂੰ ਲੱਗਦਾ ਵੀ ਇਹ ਵੀਡੀਓ ਬਣਾਉਣਾ ਗਲਤ ਆ, ਫਿਰ ਵੀਡੀਓ ਦੇਖਣਾ ਉਸ ਤੋਂ ਵੀ ਗਲਤ ਆ।
ਜੇ ਕਿਸੇ ਨੂੰ ਲੱਗਦਾ ਨਾ ਵੀ ਵੀਡੀਓ ਬਣਾਉਣੀ ਬਹੁਤ ਗਲਤ ਆ, ਤੇ ਵੀਡੀਓ ਦੇਖਣੀ ਉਸ ਤੋਂ ਵੀ ਗਲਤ ਆ। ਜਿਹੜੀ ਚੀਜ਼ ਹੁਣ ਫੋਨ ਦੇ ਵਿੱਚ ਬਹੁਤ ਕੁਝ ਆਉਂਦਾ, ਲੱਖਾਂ ਹੀ ਤਰ੍ਹਾਂ ਦੀਆਂ ਵੀਡੀਓ ਪਈਆਂ ਨੇ, ਕਰੋੜਾਂ ਹੀ ਤਰ੍ਹਾਂ ਦਾ ਕੰਟੈਂਟ ਆ ਜਿਹੜਾ ਰੋਜ਼ YouTube ਤੇ ਪੋਸਟ ਹੁੰਦਾ ਆ, Facebook ਤੇ ਪੋਸਟ ਹੁੰਦਾ ਆ, Instagram ਤੇ ਪੋਸਟ ਹੁੰਦਾ ਆ, ਕਰੋੜਾਂ ਹੀ ਤਰ੍ਹਾਂ ਦਾ ਕੰਟੈਂਟ ਆ। ਮੈਂ ਨਹੀਂ ਦੇਖਦੀ ਨਾ, ਉਹ ਮੇਰੀ ਮਰਜ਼ੀ ਆ। ਮੈਨੂੰ ਨਹੀਂ ਪਸੰਦ, ਮੈਨੂੰ ਕੁਝ ਵੀ ਪਸੰਦ ਨਹੀਂ। ਆਪਣਾ ਘਰ, ਆਪਣਾ ਕੰਮ, ਆਪਣੀ ਦੁਨੀਆ, ਉਹ ਮੈਨੂੰ ਪਸੰਦ ਆ, ਠੀਕ ਆ? ਤੇ ਤੁਹਾਨੂੰ ਜੋ ਪਸੰਦ ਆ ਉਹ ਤੁਸੀਂ ਦੇਖੋ। ਜਦੋਂ ਅਸੀਂ ਤੁਹਾਨੂੰ ਪਸੰਦ ਨਹੀਂ, ਫਿਰ ਤੁਸੀਂ ਗੁਰੇਜ਼ ਕਰੋ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਬਕਵਾਸ ਨਹੀਂ, ਆਪਦਾ ਪਰਹੇਜ਼ ਕਰੋ, ਬਕਵਾਸ ਨਾ ਕਰੋ, ਪਰਹੇਜ਼ ਕਰੋ ਸਾਡੇ ਤੋਂ। ਜਿਵੇਂ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਆ, ਇਲਾਜ ਨਾਲੋਂ ਕੀ ਜ਼ਰੂਰੀ ਆ? ਪਰਹੇਜ਼ ਜ਼ਰੂਰੀ ਆ। ਫਿਰ ਤੁਸੀਂ ਪਰਹੇਜ਼ ਕਰੋ ਸਾਡੇ ਤੋਂ, ਠੀਕ ਆ? ਚਾਰੇ ਜਾਣਿਆਂ ਤੋਂ, ਦੋਨੇ ਮੇਰੇ ਬੱਚਿਆਂ ਤੋਂ ਤੇ ਦੋਨੇ ਅਸੀਂ ਹਸਬੈਂਡ ਵਾਈਫ ਵੀ, ਸਾਡੇ ਤੋਂ ਤੁਸੀਂ ਪਰਹੇਜ਼ ਕਰੋ। ਤੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਸਾਡੀ ਵੀਡੀਓ ਡੇਲੀ ਦੇਖਣੀ ਆ। ਜੇ ਤੁਹਾਨੂੰ ਸਾਡੇ ਨਾਲ ਨਫ਼ਰਤ ਆ, ਫਿਰ ਤੁਸੀਂ ਆਪਣੀ ਨਫ਼ਰਤ ਬਾਖੂਬੀ ਨਿਭਾ ਸਕਦੇ ਹੋ, ਤੁਸੀਂ ਸਾਡੀ ਵੀਡੀਓ ਦੇਖਣੀ ਬੰਦ ਕਰ ਦਿਓ, ਠੀਕ ਆ? ਤੇ ਮੈਂ ਤਾਂ ਵੀਡੀਓ ਡੇਲੀ ਪਾਉਣੀ ਆ, ਬਾਕੀ ਤੁਹਾਡੀ ਮਰਜ਼ੀ ਭਾਈ, ਹੁਣ ਮੈਂ ਤਾਂ ਕੁਝ ਨਹੀਂ ਕਹਿ ਸਕਦੀ ਕਿਉਂਕਿ ਤੁਹਾਨੂੰ ਹੁਣ ਲੱਤ ਲੱਗ ਗਈ ਆ, ਤੁਸੀਂ ਦੇਖਣੀ ਆ ਦੇਖੋ। ਤੇ ਬਾਕੀ ਮੇਰੇ ਵੱਲੋਂ ਤਾਂ ਧੰਨਵਾਦ ਆ ਤੁਹਾਡਾ, ਹਨਾ, ਦੇਖਣ ਵਾਲਿਆਂ ਦਾ ਬਹੁਤ ਜ਼ਿਆਦਾ। ਤੇ ਜਿਹੜੇ ਮਤਲਬ ਪਿਆਰ ਨਹੀਂ ਕਰਦੇ ਉਹਨਾਂ ਦਾ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਵੀ ਤੁਸੀਂ ਸਾਨੂੰ ਦੇਖਣਾ ਪਸੰਦ ਕਰਦੇ ਹੋ, ਹਨਾ। ਤੇ ਹੁਣ ਆਪਾਂ ਕਰ ਲਈਏ ਕੰਮਕਾਰ। ਤੇ ਰੋਟੀ ਦੇ ਵਿੱਚ ਅੱਜ ਹਾਲੇ ਤੱਕ ਕੁਝ ਵੀ ਆ, ਜਿਹੜਾ ਦਿਮਾਗ ਆ ਨਾ, ਕਦੇ ਕਦੇ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਵੀ, ਮਤਲਬ ਕਦੇ ਕਦੇ ਤਾਂ ਇਹ ਬਹੁਤ ਫਾਸਟ ਚੱਲਦਾ, ਕਦੇ ਕਦੇ ਡੈੱਡ ਹੋ ਜਾਂਦਾ। ਜਿਵੇਂ ਸਮਝ ਲਓ ਵੀ ਜੇ ਡੈੱਡ ਆ ਤਾਂ ਡੈੱਡ ਰਹਿਣ ਦਿਓ ਇਹਨੂੰ, ਮਾੜੀ ਜਿਹੀ ਚੰਗਿਆਰੀ ਦੇ ਕੇ ਇਹਨੂੰ ਤੁਸੀਂ ਕਿਤੇ ਜਿਉਂਦਾ ਨਾ ਕਰ ਲਿਓ। ਜੇ ਮੇਰਾ ਦਿਮਾਗ ਡੈੱਡ ਆ ਨਾ ਤਾਂ ਡੈੱਡ ਹੀ ਰਹਿਣ ਦਿਓ, ਇਹਨੂੰ ਜਿਉਂਦਾ ਨਾ ਕਰ ਲਿਓ। ਜਿੱਦਣ ਮੇਰਾ ਦਿਮਾਗ ਆ ਨਾ ਜਿਹੜਾ ਦੁਬਾਰਾ ਜਿਉਂਦਾ ਹੋ ਗਿਆ, ਚੀਕਾਂ ਪਵਾ ਦੂੰ ਮੈਂ, ਇੰਨਾ ਸੋਚ ਲਓ। ਕਿਉਂਕਿ ਕੋਈ ਵੀ ਚੀਜ਼ ਆ ਘੜੇ ਦੇ ਵਿੱਚ ਉਦੋਂ ਤੱਕ ਕੇ ਪਾਣੀ ਰਹਿੰਦਾ ਜਦ ਤੱਕ ਉਹ ਸਾਂਭ ਸਕਦਾ, ਜਦੋਂ ਓਵਰ ਹੋ ਜਾਂਦਾ ਨਾ ਫਿਰ ਉਹ ਮਤਲਬ ਕੀ ਹੁੰਦਾ, ਬਾਹਰ ਡੁੱਲ ਜਾਂਦਾ ਆ, ਠੀਕ ਆ? ਕੋਈ ਵੀ ਚੀਜ਼ ਆ, ਹੁਣ ਜਦੋਂ ਹੜ੍ਹ ਆਏ ਸੀ ਤੁਸੀਂ ਦੇਖ ਲਓ ਵੀ ਜਦੋਂ ਤੱਕ ਨਦੀਆਂ ਨੇ, ਦਰਿਆਵਾਂ ਨੇ ਪਾਣੀ ਸਾਂਭਿਆ ਤਾਂ ਸਾਂਭਿਆ, ਨਹੀਂ ਉਸ ਤੋਂ ਬਾਅਦ ਤਾਂ ਤੁਹਾਨੂੰ ਵੀ ਪਤਾ ਹੀ ਆ, ਫਿਰ ਤੁਹਾਡੇ ਮੈਨੂੰ ਦੱਸਣ ਦੀ ਤਾਂ ਲੋੜ ਨਹੀਂ ਫਿਰ ਉਹ ਕੀ ਹੋਇਆ ਸੀਗਾ, ਹਨਾ। ਕੋਈ ਵੀ ਚੀਜ਼ ਆ ਇੱਕ ਲਿਮਟ ਹੁੰਦੀ ਆ ਉਸ ਚੀਜ਼ ਦੀ, ਉਸ ਲਿਮਟ ਦੇ ਵਿੱਚ, ਦਾਇਰੇ ਦੇ ਵਿੱਚ ਰਹਿ ਕੇ ਕਰੀ ਜਾ ਸਕਦੀ ਆ। ਨਫ਼ਰਤ ਕਿੱਥੇ ਤੱਕ ਬੰਦਾ ਕਰ ਸਕਦਾ ਆ, ਉਹ ਤੁਸੀਂ ਆਪ ਅੰਦਾਜ਼ਾ ਲਾ ਲਓ। ਜਦੋਂ ਮੈਂ ਕਦੇ ਤੁਹਾਨੂੰ ਬੁਲਾਵਾਂ ਨਾ, ਚਲਾਵਾਂ ਨਾ, ਕਿਤੇ ਲੈਣ ਨਹੀਂ, ਕਿਤੇ ਦੇਣ ਨਹੀਂ, ਫਿਰ ਤੁਸੀਂ ਸਾਡਾ ਖਹਿੜਾ ਛੱਡ ਦਿਓ ਰੱਬ ਦੇ ਵਾਸਤੇ, ਠੀਕ ਆ? ਰੱਬ ਦੇ ਵਾਸਤੇ ਸਾਡਾ ਖਹਿੜਾ ਛੱਡ ਦਿਓ। ਨਾ ਮੈਂ ਤੁਹਾਡੇ ਤੋਂ ਕਿਆਰਾ ਮੰਗਿਆ, ਨਾ ਮੈਂ ਕਿਆਰੀ ਮੰਗਿਆ, ਨਾ ਬਿਸਵਾ ਮੰਗਿਆ, ਨਾ ਬਿੱਗਾ ਮੰਗਿਆ, ਕਿੱਲਾ ਮੰਗਣਾ ਤਾਂ ਬਹੁਤ ਦੂਰ ਦੀ ਗੱਲ ਆ। ਰਹੀ ਗੱਲ ਮੇਰੀ, ਮੈਂ ਚਾਹੇ ਲੜਾਕੀ ਆ ਚਾਹੇ ਕੁਛ ਵੀ ਆ, ਮੈਂ ਆਪਦੇ ਜਿੱਥੇ ਵਿਆਹ ਕੇ ਆਈ ਆ ਮੈਂ ਉੱਥੇ ਰਹਿੰਦੀ ਆ।
ਜਦੋਂ ਮੇਰੇ ਘਰ ਵਾਲੇ ਨੂੰ ਮੇਰੇ ਤੋਂ ਨਫ਼ਰਤ ਨਹੀਂ, ਮੇਰੀ ਕੋਈ ਵੀ ਗੱਲ ਉਹਨੂੰ ਗਲਤ ਨਹੀਂ ਲੱਗਦੀ, ਵੀ ਤੀਏ ਬੰਦੇ ਨੂੰ ਪਤਾ ਨਹੀਂ ਕਿਉਂ, ਪਤਾ ਨਹੀਂ ਚੋਬੇ ਵੱਜੀ ਜਾਂਦੇ ਨੇ, ਮੈਨੂੰ ਸਮਝ ਨਹੀਂ ਲੱਗਦੀ ਹੈਗੀ। ਮੈਨੂੰ ਸਮਝ ਨਹੀਂ ਲੱਗਦੀ, ਮੈਂ ਤਾਂ ਸਮਝ ਤੋਂ ਬਾਹਰ ਹੋਈ ਪਈ ਆ ਇਹ ਗੱਲ ਵੀ ਤੀਆ ਬੰਦਾ ਕਾਹਤੇ ਮੈਨੂੰ ਉਈਓ ਹੀ, ਜਿਵੇਂ ਕਹਿੰਦੇ ਬਸ ਉਹ ਕਹਿੰਦੇ ਨਹੀਂ ਹੁੰਦੇ ਵੀ 4000 ਕਿਲੋਮੀਟਰ ਤੋਂ ਆ ਕੇ ਮੇਰੇ ਵਿੱਚ ਵੱਜਦੀ ਆ ਪ੍ਰੋਬਲਮ, ਉਹ ਗੱਲ ਹੋਈ ਪਈ ਆ। ਤੇ ਫਿਰ ਹੁਣ ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ, ਮੈਂ ਤੁਹਾਨੂੰ ਵਾਰ-ਵਾਰ ਕਹੀ ਜਾਂਦੀ ਆ, ਪਰਹੇਜ਼ ਕਰੋ, ਠੀਕ ਆ। ਬਾਕੀ ਤੁਹਾਡੀ ਮਰਜ਼ੀ, ਜਿੰਨਾ ਕੁ ਸਵਲਾ ਖਾਓਗੇ ਬਿਮਾਰੀ ਤੁਹਾਨੂੰ ਲੱਗਣੀ, ਮੈਨੂੰ ਥੋੜੀ ਲੱਗਣੀ, ਮੇਰਾ ਤਾਂ ਕੰਮ ਆ ਇਹ। ਬਾਕੀ ਜਿਹੜੀਆਂ ਲੀਰਾਂ ਨੇ ਉਹਨਾਂ ਤੋਂ ਤਾਂ ਸ਼ਾਇਦ ਖਹਿੜਾ ਛੁੱਟ ਜੇ ਨਾ ਛੁੱਟ ਜੇ, ਇਹ ਤੋਂ ਨਹੀਂ ਛੁੱਟਦਾ। ਇਹ ਤਾਂ ਜਦੋਂ ਰਸੋਈ 'ਚ ਵੜੋ ਉਦੋਂ ਹੀ ਚੱਕੋ ਤੇ ਫੇਰੋ, ਠੀਕ ਆ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਮੈਂ ਹੁਣ ਭਾਂਡੇ ਭੁੰਡੇ ਧੋ ਲਵਾਂ ਤੇ ਭਾਂਡੇ ਧੋ ਕੇ ਫਿਰ ਆਪਾਂ ਦੇਖਦੇ ਹਾਂ। ਹੁਣ ਆਪਾਂ ਟਾਈਮ ਖਾਸਾ ਹੋ ਗਿਆ, ਨਿਆਣੇ ਰੋਟੀ ਰਾਟੀ ਬਣਾ ਕੇ ਦਈਏ। ਪਹਿਲਾਂ ਮੈਂ ਭਾਂਡੇ ਧੋ ਲਵਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ, ਠੀਕ ਆ ਜੀ। ਲਓ ਜੀ, ਸਾਰਿਆਂ ਨੇ ਰੋਟੀ ਪਾਣੀ ਖਾ ਲਿਆ, ਉਹ ਪਏ ਨੇ ਬਿਸਤਰਿਆਂ ਦੇ ਵਿੱਚ ਸਾਰੇ ਜਾਣੇ, ਤਿੰਨੇ ਜਾਣੇ ਜਾਣੀ। ਤੇ ਮੈਂ ਚੌਲ ਬਣਾ ਕੇ ਦੇਤੇ ਉਹਨਾਂ ਨੂੰ, ਤੇ ਹੁਣ ਮੈਂ ਲੱਗੀ ਆ ਤੜਕਾ ਲਾਉਣ ਆਲੂ ਮਟਰਾਂ ਨੂੰ। ਆਲੂ ਮਟਰਾਂ ਨੂੰ ਕਹੇ ਤੇ ਜ਼ਿਆਦਾ ਆਇਆ ਵੀ ਆਲੂ ਤਾਂ ਹਾਲੇ ਸਿੰਕ 'ਚ ਪਿਆ ਆ, ਧੋਣਾ ਆ। ਯਾਰ ਮੈਂ ਕਹਿੰਦੀ ਮੈਨੂੰ ਉਧਰੋਂ ਚੱਕ ਕੇ ਲਿਆ ਦੇ ਹਨਾ ਆਲੂ, ਉਹ ਪਿਆ ਸਿੰਕ 'ਚ, ਧੋਣੀ ਇਹਨੂੰ। ਨਾਲੇ ਉਹਨਾਂ ਦੇ ਉਹ ਚੌਲ ਖਾਦੇ ਆ ਤੇ ਮੇਰੇ ਦੋ ਉਹ ਵੀ ਪਏ ਆ। ਮੈਂ ਪੌਣੇ ਅੱਜ ਧੋਤੇ, ਬਾਹਰ ਸੁੱਕਣੇ ਪਾਏ ਹਨਾ, ਤੇ ਸੁੱਕਣੇ ਪਾਤੇ। ਸੁੱਕਣੇ ਪਾਇਆ ਤੋਂ ਬਾਅਦ ਨਾ ਉੱਥੇ ਪਰਮ ਨੇ ਬੂਟ ਝਾੜਤੇ ਤੇ ਮੈਂ ਦੁਬਾਰਾ ਫੇਰ ਇੱਥੇ ਰੱਖੇ ਆ ਵੀ ਮੈਂ ਉਹਨਾਂ ਨੂੰ ਦੁਬਾਰਾ ਘਚੋਲੂੰਗੀ ਹਨਾ। ਮੈਨੂੰ ਸ਼ੱਕ ਪੈ ਗਈ ਵੀ ਉਹਨਾਂ ਤੇ ਗਰਦਾ ਪੈ ਗਿਆ। ਤੇ ਹੁਣ ਆਪਾਂ ਤੜਕਾ ਲਾ ਦਈਏ। ਤੜਕਾ ਲਾਉਣਾ, ਮਟਰ ਮੁਟਰ ਮੇਰੇ ਕੱਢੇ ਪਏ ਆ, ਨਾਲੇ ਮਟਰ ਕੱਢ ਕੇ ਰੱਖੇ ਹੋਏ ਸੀਗੇ, ਤਾਂ ਵੀ ਤੜਕਾ ਨਹੀਂ ਲੱਗਿਆਗਾ। ਕਦੇ ਕਦੇ ਜਿਵੇਂ ਪਤਾ ਨਹੀਂ ਕੀ ਕੁਝ ਹੋ ਜਾਂਦਾ ਹਨਾ, ਪਤਾ ਨਹੀਂ ਕੀ ਕਹੀਏ ਵੀ ਕੀ ਹੋ ਜਾਂਦਾ ਹਨਾ। ਤੇ ਭਾਂਡੇ ਧੋਤੇ ਸੀ, ਭਾਂਡੇ ਚਿਣੇ ਤਾਂ ਨਹੀਂ ਵੀ ਉਹ ਗਿੱਲੇ ਨੇ, ਤੇ ਨਾਲੇ ਮੈਂ ਵਿੱਚ ਦੀ ਪਹਿਲਾਂ ਉਹਨਾਂ ਨੂੰ ਚੌਲ ਬਣਾ ਕੇ ਦਿੱਤੇ ਤੇ ਫਿਰ ਮੈਂ ਆਪਦਾ ਤੜਕਾ ਤਿਆਰ ਕਰਿਆ। ਉਹਨਾਂ ਨੇ ਚੌਲ ਖਾ ਲਏ, ਮੈਂ ਆਪਦਾ ਤੜਕਾ ਤਿਆਰ ਕਰਕੇ ਫਿਰ ਹੁਣ ਮੈਂ ਆਪਦਾ ਉਹ ਕਰਨ ਲੱਗੀ ਆ। ਤੇ ਨਾਲੇ ਪਿਆ ਦੁੱਧ ਇੱਥੇ, ਨਾਲੇ ਇਹਨੂੰ ਸਾਂਭ ਦਈਏ, ਜਾਗ ਜੁਗ ਲਾ ਦਈਏ, ਤੇ ਨਾਲੇ ਪਤਾ ਨਹੀਂ ਕੀ ਖਲਾਰਾ ਖਲੂਰਾ ਜਿਹਾ ਪਿਆ ਪਿਆ। ਚਲੋ ਪਹਿਲਾਂ ਮੈਂ ਆ ਚੱਕ ਲਵਾਂ ਹਨਾ। ਲਓ ਜੀ, ਜਿੰਨੀ ਦੇਰ ਤੜਕਾ ਭੁੱਜਦਾ ਆ ਉਨੀ ਦੇਰ ਮੈਂ ਆਪਦੇ ਭਾਂਡੇ ਭੁੰਡੇ ਸਾਂਭ ਲਵਾਂ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਰੋਟੀ ਬਣਾ ਦਿੰਨੀ ਆ, ਵੀ ਚੱਲ ਮੇਰੇ ਨਾਲ ਲੱਗ ਜਾਓ, ਵੀ ਫਟਾਫਟ ਤੜਕਾ ਲਾ ਲੈਂਦੇ ਆਪਾਂ ਹਨਾ ਸਬਜ਼ੀ ਨੂੰ। ਪਰ ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਲੱਗਿਆ ਵੀ ਮੈਨੂੰ ਨਾਲ ਮਿਹਨਤ ਕਰਾਉਣੀ ਪਊ, ਊਂ ਤਾਂ ਖੜੇ ਰਹੇ ਇੱਥੇ, ਪਰ ਕਹਿੰਦੇ ਤੂੰ ਚੌਲੇ ਬਣਾ ਦੇ, ਬਿੰਦ ਜੀ ਬਣਾ ਦੇ, ਅਸੀਂ ਖਾ ਲਾਂਗੇ। ਫਿਰ ਮੈਂ ਕਿਹਾ ਤੁਸੀਂ ਖਾਓ, ਉਨੀ ਦੇਰ ਮੈਂ ਆਪਦਾ ਤੜਕਾ ਤਿਆਰ ਕਰ ਲਵਾਂ। ਤੇ ਮੇਰੇ ਇਹਦੇ ਵਿੱਚ ਵੀ ਰਹਿ ਗਏ। ਅੱਜ ਮੈਂ ਉਹ ਨਹੀਂ ਕਰਿਆ, ਕੀ ਕਹਿੰਦੇ ਹੁੰਦੇ ਆ, ਗ੍ਰਾਈਂਡ ਨਹੀਂ ਕਰੇ, ਇਹਦੇ ਨਾਲ ਹੈਂਡ ਗ੍ਰਾਈਂਡ ਕਰ ਲਏ।
ਦੁੱਧ 'ਚ ਮਿੱਠਾ ਘੋਲ ਕੇ ਵੀ ਦੇਤਾ ਉਹਨਾਂ ਨੂੰ। ਇਹਦੇ ਵਿੱਚ ਨਾ ਅੱਧੋਂ ਵੱਧ ਪਿਆਜ਼ ਫਸਿਆ ਰਹਿ ਜਾਂਦਾ। ਮੈਨੂੰ ਤਾਂ ਫਿਰ ਆਏਂ ਆ ਵੀ ਮੈਂ ਤਾਂ ਸਾਰਾ ਇਹ ਚੋਂ ਕੱਢਾਂ। ਬੜਾ ਜ਼ਿਆਦਾ ਇਹ ਉਹ ਆ, ਇਹ ਤੇ ਰੱਖ ਕੇ ਕਰਦੀ ਹਾਂ। ਬਾਅਦ ਚ ਮਿਲਦੀ ਆ, ਹੁਣ ਮੈਂ ਤੜਕਾ ਲਾ ਦਵਾਂ। ਮੁੰਡਿਆ, ਉਹ ਕਰ ਲੈ, ਦੁੱਧ ਪੀ ਕੇ ਸੌਂ ਜਾ, ਫਿਰ ਕਹਿਣਾ ਮੈਂ ਸਵੇਰੇ 5 ਵਜੇ ਠਾਲਦੀ, 6 ਵਜੇ ਠਾਲਦੀ। ਆ ਕਰਦ ਕਿਹਨੇ ਖਰਾਬ ਕਰਤੀ, ਜਾਲਤੀ ਇਹ। ਜਿਹੜੀ ਚੀਜ਼ ਹੱਥ ਲੱਗੀ ਹੋਵੇ ਉਹੀ ਲੱਗਦੀ ਆ ਹੱਥ। ਆਲੂ ਦੇਖੋ ਕਿੱਡਾ ਲੋ, ਹਾਲੇ ਤਾਂ ਮੈਂ ਗੱਬੇ ਕੱਟਤਾ। ਕਿਹੜੀ ਸਾਈਡ ਸੀ ਇਹਦੀ ਜੁੜੀ ਹੋਈ? ਆਹ ਸੀਗੀ ਸ਼ਾਇਦ ਏਦਾਂ। ਲੋ, ਕਿਲੋ ਦੇ ਛੋਟੇ ਆਲੂ ਲੈ ਕੇ ਆਇਆ ਕਰੋ, ਐਡੇ ਐਡੇ ਨਾ ਲੈ ਕੇ ਆਇਆ ਕਰੋ। ਛੋਟੇ ਤਾਂ ਹੁਣ ਮੈਂ ਕਰੇ ਦੇਣੇ ਨੇ, ਪਰ ਤੁਸੀਂ ਛੋਟੇ ਖਰੀਦ ਕੇ ਲੈ ਕੇ ਆਇਆ ਕਰੋ ਨਾ। ਇਹ ਤਾਂ ਕਰਦ ਦਾ ਹੀ ਜਲੂਸ ਕੱਢਤਾ, ਇਹ ਕੀ ਕਰਤਾ? ਇਹ ਕੱਲ ਪਰਮ ਨੇ ਕਰਿਆ ਮੈਨੂੰ ਲੱਗਦਾ। ਉਹ ਬੋਤਲ ਜੀ ਨਹੀਂ ਸੀ ਵੱਢਦਾ ਫਿਰਦਾ ਇਹ, ਕਹਿੰਦਾ ਹੱਥ ਹੀ ਨਹੀਂ ਲੱਗਦੀ। ਉਹ ਤਾਂ ਝੂਠੇ ਦਾ ਨੱਕ ਨਹੀਂ ਵੱਢਦੀ। ਚਲ ਬਥੇਰਾ ਬੜਾ, ਥੋੜਾ ਜਿਹਾ ਮੋਟਾ ਛਿਲਕਾ ਲਾ ਦਿੰਨੀ ਆ। ਹੁਣ ਤਾਂ ਛਿਲਕਾ ਇਹਨਾਂ ਦਾ ਉਹ ਆ, ਕੱਚੇ ਜਿਹੇ ਆਲੂ ਨੇ ਤਾਂ। ਆਲੂ ਛੋਟੇ ਲੈ ਕੇ ਆਇਆ ਕਰੋ। ਜਿੱਦਣ ਇੱਕ ਦਿਨ ਮੈਂ ਨਹੀਂ ਸੀ ਖਰੀਦ ਕੇ ਲੈ ਕੇ ਆਈ, ਮੈਂ ਤੇ ਪਰਮ ਗਏ ਸੀ, ਮੈਂ ਭਾਈ ਨੂੰ ਕਿਹਾ ਸੀ, ਮੈਂ ਭਾਈ ਮੀਡੀਅਮ ਜਿਹੇ ਆਲੂ ਪਾ, ਵੱਡੇ ਵੱਡੇ ਨਾ ਪਾਈ। ਮੈਂ ਕਿਹਾ ਲੱਗਦੇ ਜੱਸ ਮੈਮ ਦੇ, ਕਹਿੰਦੇ ਜੱਸ ਮੈਮ। ਇੱਕ ਦਿਨ ਇਹ ਜਹਾਰ ਨੂੰ ਕਹਿੰਦੇ ਸੀ, ਕਹਿੰਦੇ ਮੈਡਮ ਨੂੰ ਜੈਸ ਮੈਮ, ਜੈਸ ਮੈਮ ਕਹਿੰਦੇ ਰਹੇ ਵੀ ਮੈਡਮ ਵੱਧ ਪਿਆਰ ਕਰਦੀ ਆ। ਯਾਰ ਕਹਿੰਦਾ, ਡੈਡੀ ਬੱਸ ਕਰ, ਬੱਸ ਕਰ, ਸਾਡੀਆਂ ਮੈਡਮਾਂ ਨਹੀਂ ਪਿਆਰ ਕਰਦੀਆਂ, ਸਾਡੀਆਂ ਤਾਂ ਰਖੜਾ ਧਰਦੀਆਂ ਨੇ। ਕੀ ਆ, ਇਹ ਤਾਂ ਜਲੂਸ ਕੱਢਤਾ ਕਰਦ ਦਾ। ਇਹੀ ਮੇਰੇ ਹੱਥ ਲੱਗਦੀ ਤੀ, ਇਹੀ ਜਾਲਤੀ। ਲਾ।
ਸਾਰੇ ਟੱਬਰ ਨੇ ਰੋਟੀ ਖਾ ਲਈ, ਮੈਂ ਹੁਣ ਤੜਕੇ ਲਾਉਂਦੀ ਫਿਰਦੀ ਆ। ਮੈਂ ਹਾਲੇ ਕੁਛ ਨਹੀਂ ਖਾਧਾ ਗਾ, ਪਤਾ ਨਹੀਂ ਖਾਊਂਗੀ, ਪਤਾ ਨਹੀਂ ਖਾਊਂਗੀ ਮੈਂ। ਆਹੋ, ਸਾਡੇ ਰੋਟੀ ਖਾਧੀ ਤੇ ਆਪਾਂ ਤੜਕੇ ਤੇ ਧਿਆਨ ਦੇਣਾ। ਕੋਈ ਰੋਟੀ ਕਾਸੇ ਨਾ ਖਾਵੇ, ਕੋਈ ਕਾਸੇ ਨਾ ਨਾ ਖਾਵੇ, ਉਹਦੇ ਵੱਲ ਆਪਾਂ ਧਿਆਨ ਨਹੀਂ ਦੇਣਾ। ਆਪਾਂ ਤੜਕੇ ਤੇ ਧਿਆਨ ਦੇਣਾ। ਰਾਤ ਦੇ 9 ਵਜੇ, 9 ਵੱਜ ਗਏ, 9:30 ਵੱਜ ਗਏ, 9 ਵੱਜ ਗਏ। ਤੜਕਾ ਭੁੰਨਤਾ, ਉਹ ਪਾਤਾ ਵਿੱਚ ਉਹਦੇ, ਨੂਣ ਮਿਰਚ ਪਾਤਾ, ਪਾਣੀ ਪਾਤਾ। ਹੁਣ ਉਹ ਵਧੀਆ ਰਿੱਝਦਾ। ਜਦ ਪਾਣੀ ਐ ਸੋਖਤਾ ਹੋ ਜੂ ਤੜਕੇ ਦੇ ਵਿੱਚ ਤੇ ਉਹ ਹੋ ਜੂਗਾ, ਕੀ ਹੋ ਜੂਗਾ, ਤੇਲ ਛੱਡ ਦੂਗਾ। ਸਰੋਂ ਦਾ ਤੇਲ ਦਾ ਤੜਕਾ ਲਾਇਆ ਮੈਂ। ਜਦ ਐ ਤੇਲ ਉੱਤੇ ਆ ਜੂਗਾ ਨਾ, ਫੇਰ ਆਪਾਂ ਵਿੱਚ ਪਾਵਾਂਗੇ ਮਟਰ ਤੇ ਆਲੂ। ਤੇ ਆਲੂ ਮੈਂ ਵੱਧ ਵੀ ਤਾਂ ਪਾਏ ਆ ਤੇ ਵੱਡਾ ਵੀ ਤਾਂ ਕੱਟਦੀ ਆ, ਆਲੂ ਵਿੱਚ ਮੈਂ ਮੈਸ਼ ਕਰ ਦੇਣੇ ਆ। ਜਿਹਾਰ ਜੋਗੇ ਰੱਖਣੇ ਆ ਆਲੂ ਦੇ ਦੋ ਚਾਰ ਕੁ ਪੀਸ, ਤੇ ਬਾਕੀ ਆਪਾਂ ਨੇ ਸਾਰੇ ਵਿੱਚ ਭੰਨ ਦੇਣੇ ਨੇ, ਕਿਉਂਕਿ ਪਰਮ ਥੋੜੇ ਜਿਹੇ ਘੱਟ ਲਾਈਕ ਕਰਦਾ ਬੜੇ ਬੜੇ ਆਲੂ ਇੱਕਣ। ਉਹ ਵਿੱਚ ਮੈਸ਼ ਕਰੇ ਹੋਣ, ਗ੍ਰੇਵੀ ਜੀ ਬਣੀ ਹੋਵੇ ਨਾ, ਉਹ ਪਸੰਦ ਕਰਦਾ। ਲਓ ਜੀ, ਤੜਕਾ ਜਿਹੜਾ ਭੁੱਜ ਗਿਆ। ਆ ਯਾਰ ਹਟ ਜਾ, ਪੈ ਕੇ ਦੁੱਧ ਦੱਧ ਪੀ ਲਓ, ਸੌਂ ਜਾਓ। ਅੱਧੀ ਰਾਤ ਪਹਿਲਾਂ ਹੋਊਗੀ। ਲਓ, ਤੜਕਾ ਤਾਂ ਵਧੀਆ ਭੁੱਜ ਗਿਆ। ਕਈ ਵਾਰੀ ਕਵੇਲੇ ਦੀ ਬਣਾਈ ਹੋਈ ਚੀਜ਼ ਵੀ ਵਧੀਆ ਬਣ ਜਾਂਦੀ ਆ। ਤੇ ਹੁਣ ਆਪਾਂ ਪਾ ਦਈਏ ਇਹ ਚ ਮਟਰ। ਰੱਖਿਆ ਹੋਇਆ ਮੇਰਾ, ਇਹਦੇ ਵਿੱਚੋਂ ਮੈਂ ਕੱਢ, ਤੁਹਾਨੂੰ ਦੱਸਿਆ ਨਾ ਵੀ ਮੈਂ ਕੱਢ ਲੈਂਦੀ ਹੁੰਦੀ ਆ ਸਾਰਾ ਇਹ ਚੋਂ। ਤੇ ਨਾਲ ਹੀ ਪਾ ਦਾਂਗੇ ਆਪਾਂ ਆਲੂ। ਆਏ ਹਾਏ, ਮੇਰੇ ਕੋ ਉਹ ਆ ਨਵਾਂ ਨਵਾਂ ਟਰਾਈਪੋਡ, ਖਨੀ ਮੈਂ ਨਵੇਂ ਨਵੇਂ ਟਰਾਈਪੋਡ ਦੇ ਚਾਅ 'ਚ ਕੰਮ ਕਰਦੀ ਫਿਰਦੀ ਆਂ ਅੱਜ ਰਾਤ ਨੂੰ, ਨਹੀਂ ਤਾਂ ਮੈਂ ਜਾ ਕੇ ਪੈ ਜਾਣਾ ਤੀ। ਲਓ ਜੀ, ਹੁਣ ਇਹਦੇ ਵਿੱਚ ਰਹਿ ਗਿਆ ਹਰਾ ਧਨੀਆ, ਉਹ ਸਵੇਰੇ ਪਾ ਦਾਂਗੇ। ਪਾਣੀ ਥੋੜਾ ਜਿਹਾ ਹੋਰ ਪਾ ਦਿੰਦੇ ਆ, ਕਿਉਂਕਿ ਆਲੂਆਂ ਨੇ ਵੀ ਰਿੱਝਣਾ ਆ। ਲਓ ਜੀ, ਥੋੜਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਹੁਣ ਮੈਂ ਸਾਰਾ ਖਲਾਰਾ ਚੱਕਾਂ। ਕਮਲੀ, ਜਿਵੇਂ ਕਿ ਕਮਲੀ ਦਾ ਨਹੀਂ ਰਸੋਈ 'ਚ ਖਲਾਰਾ ਪਾਇਆ ਹੁੰਦਾ, ਐ ਮੇਰੇ ਆਲੇ ਦੁਆਲੇ ਖਲਾਰਾ ਪਿਆ ਪਿਆ। ਕਦੇ ਕਦੇ ਤਾਂ ਚੰਗਾ ਭਲਾ ਬੰਦਾ ਵੀ ਕਮਲਾ ਹੋ ਜਾਂਦਾ। ਲਓ ਜੀ, ਇਹਨੂੰ ਢੱਕਦੇ ਆ, ਇਹ ਰਿੱਝ ਜੂ। ਆਪਾਂ ਚੱਕੀਏ ਖਲਾਰਾ।